ਜਲੰਧਰ ਦੇ ਫਿਲੌਰ ਤੋਂ ਬੜੇ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਆਪਣੇ ਆਪ ਨੂੰ ਕੁੜੀ ਹੋਣ ਦਾ ਪ੍ਰੂਫ ਦੇਣ ਲਈ ਜੈਂਡਰ ਚੇਂਜ ਕਰ ਕੁੜੀ ਬਣਿਆ ਮੁੰਡੇ ਨੇ ਗਲੀ ਦੇ ਵਿੱਚ ਹੀ ਬਿਨਾਂ ਕੱਪੜਿਆਂ ਤੋਂ ਘੁੰਮਣਾ ਸ਼ੁਰੂ ਕਰ ਦਿੱਤਾ। ਤੁਸੀਂ ਇਸ ਤਸਵੀਰਾਂ ਨੂੰ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਿਨਾਂ ਕਿਸੇ ਡਰ ਤੇ ਸ਼ਰਮ ਤੋਂ ਇਹ ਲੜਕਾ ਬਿਨਾਂ ਕੱਪੜਿਆਂ ਤੋਂ ਗਲੀ ਦੇ ਵਿੱਚ ਘੁੰਮ ਰਿਹਾ ਹੈ। ਇਹ ਸਭ ਦੇਖ ਕੇ ਮੁਹੱਲੇ ਦੀਆਂ ਔਰਤਾਂ ਨੇ ਉਸ ਲੜਕੇ ਨੂੰ ਕੱਪੜਿਆਂ ਨਾਲ ਢੱਕਿਆ ਤੇ ਅੰਦਰ ਲੈ ਗਏ। ਮਿਲੀ ਜਾਣਕਾਰੀ ਮੁਤਾਬਕ ਇਹ ਸਾਰਾ ਮਾਮਲਾ ਫਿਲੌਰ ਦੇ ਮੁਹੱਲਾ ਪੰਡੇਰਾ ਦਾ ਹੈ, ਜਿੱਥੇ ਆਕਾਸ਼ ਨਾਂ ਦੇ ਨੌਜਵਾਨ ਨੇ ਆਪਣਾ ਜੈਂਡਰ ਚੇਂਜ ਕਰਵਾਇਆ ਤੇ ਲੜਕੀ ਅਲੀਸ਼ਾ ਬਣ ਗਈ। ਦਰਅਸਲ ਦੱਸਿਆ ਇਹ ਜਾ ਰਿਹਾ ਕਿ ਜਿਹੜੇ ਵੀ ਲੜਕੇ ਇਸ ਨੂੰ ਦੇਖਣ ਮੁਹੱਲੇ 'ਚ ਆਉਂਦੇ ਸੀ, ਉਹਨਾਂ ਨੂੰ ਮੁਹੱਲੇ ਵਾਲੇ ਕਹਿ ਦਿੰਦੇ ਸੀ ਕਿ ਇਹ ਕੋਈ ਮਾਡਲ ਨਹੀਂ ਹੈ ਬਲਕਿ ਲੜਕਾ ਹੈ। ਬਸ ਇਸੇ ਗੱਲ ਦਾ ਪ੍ਰੂਫ ਦੇਣ ਲਈ ਇਸ ਲੜਕੇ ਨੇ ਇਹ ਕਦਮ ਚੱਕਿਆ ਤੇ ਬਿਨਾਂ ਕੱਪੜਿਆਂ ਤੋਂ ਮੁਹੱਲੇ ਵਾਲਿਆਂ ਦੇ ਸਾਹਮਣੇ ਲੜਕੀ ਹੋਣ ਦਾ ਸਬੂਤ ਦੇਣ ਲਈ ਗਲੀ ਦੇ ਵਿੱਚ ਘੁੰਮਣ ਲੱਗਾ। ਮੁਹੱਲੇ ਵਾਲਿਆਂ ਨੇ ਇਸ ਨੂੰ ਬਿਨਾਂ ਕੱਪੜਿਆਂ ਦੀ ਵੀਡੀਓ ਬਣਾ ਕੇ ਪੁਲਿਸ ਨੂੰ ਵੀ ਸੌਂਪ ਦਿੱਤੀ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਘਰ ਭੈਣਾਂ ਬੇਟੀਆਂ ਨੇ ਤੇ ਇਸ ਤਰ੍ਹਾਂ ਇਹ ਇੱਦਾਂ ਕਰਕੇ ਸਾਡੇ ਘਰ ਦਾ ਤੇ ਲੋਕਾਂ ਦਾ ਮਾਹੌਲ ਖਰਾਬ ਕਰ ਰਿਹਾ। ਤੇ ਹੁਣ ਇਸੇ ਨੂੰ ਲੈ ਲੋਕਾਂ ਨੇ ਅ, ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਕਿ ਇਸ ਨੂੰ ਇਸ ਨੂੰ ਮੁਹੱਲੇ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਮੁਹੱਲੇ ਵਾਲਿਆਂ ਨੇ ਐਸਐਚਓ ਨੂੰ ਥਾਣਾ ਫਿਲੌਰ ਵਾਲਿਆਂ ਨੂੰ ਚਿੱਠੀ ਵੀ ਲਿਖੀ ਹੈ ਕਿ ਇਸ ਲੜਕੇ ਤੋਂ ਲੜਕੀ ਬਣੇ ਮਹੰਤ ਨੂੰ ਮੁਹੱਲੇ ਚੋਂ ਬਾਹਰ ਕੱਢਿਆ ਜਾਵੇ ਤਾਂ ਜੋ ਅਸੀਂ ਆਸਾਨ ਨਾਲ ਜ਼ਿੰਦਗੀ ਜੀ ਸਕੀਏ। ਲੋਕਾਂ ਦਾ ਕੀ ਕਹਿਣਾ, ਉਹ ਵੀ ਸੁਣੋ।
ਹਾਂਜੀ ਮੈਡਮ, ਕੀ ਨਾਮ ਹੈ
ਕਿਹੜੇ ਮਹੱਲੇ ਤੁਸੀਂ ਰਹਿਣ ਵਾਲੇ ਆ ਜੀ? ਕੀ ਹੋਇਆ ਹੋਇਆ ਕੀ ਅੱਜ?
ਸਬਜ਼ੀ ਮੰਡੀ ਪੰਡੇਰਾ ਮਹੱਲਾ। ਮੇਰੇ ਮੇਰੇ ਮੰਮਾ ਦੀ ਡੈਥ ਹੋਈ ਸੀ, ਸਾਰੇ ਜਣੇ ਮਫਸੋਸ ਨੂੰ ਆਏ ਹੋਏ ਸੀ। ਉਹ ਇੱਕ ਨਿਸ਼ਾ ਮਹੰਤ ਆ, ਉਹ ਨੰਗਾ ਹੋ ਕੇ ਖੜ ਗਿਆ ਸਾਰੇ ਸਾਹਮਣੇ।
ਨਿਸ਼ਾ ਕਿ ਅਲੀਸ਼ਾ?
ਨਿਸ਼ਾ ਨਿਸ਼ਾ
ਅਲੀਸ਼ਾ, ਅਲੀਸ਼ਾ।
ਅਲੀਸ਼ਾ, ਠੀਕ ਹੈ।
ਅਲੀਸ਼ਾ।
ਤੁਸੀਂ ਹੁਣ ਮਹੱਲੇ ਵਾਲੇ ਪੁਲਿਸ ਸਟੇਸ਼ਨ ਫਿਲੌਰ ਖੜੇ ਹੋ, ਕੀ ਤੁਹਾਡੀ ਮੰਗ ਆ?
ਸਾਡੀ ਮੰਗ ਹੈ ਇਹਨੂੰ ਮਹੱਲੇ ਚੋਂ ਬਾਹਰ ਕੱਢਿਆ ਜਾਵੇ।
ਜਾਂ ਆਪਣੇ ਸ਼ੋਰਟ ਕੱਪੜਿਆਂ ਤੋਂ
ਇਹ ਕਿਦਾਂ ਖੱਪ ਕਿਦਾਂ ਕਰਦਾ, ਕਿਦਾਂ ਕੀ ਕੀਤਾ ਕੀਤਾ ਕੀ ਨੇ?
ਇਹ ਕੱਪੜੇ ਲਾਹ ਕੇ ਪੂਰੇ ਨੰਗਾ ਹੋ ਗਿਆ ਜੀ, ਛੋਟੇ ਛੋਟੇ ਕੱਪੜੇ ਪਾ ਰਿਹਾ, ਨਿੱਕਰਾਂ ਵਗੈਰਾ।
ਉਹ ਮਨਾ ਕੀਤਾ ਤਾਂ ਬਿਲਕੁਲ ਨੰਗਾ ਹੋ ਗਿਆ।
ਨੰਗਾ ਹੋ ਗਿਆ ਬਿਲਕੁਲ ਹੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਫਿਲੌਰ ਥਾਣੇ ਵਿਖੇ ਆਏ ਆ, ਕੀ ਸਾਰਾ ਮਸਲਾ ਹੈ?
ਸਰ, ਮੈਂ ਮੇਰਾ ਨਾਂ ਹੈ ਪੰਮੀ, ਠੀਕ ਹੈ ਜੀ। ਤੇ ਸਾਡੇ ਘਰ ਦੇ ਸਾਹਮਣੇ ਰਹਿੰਦੇ ਆ ਜਿਹੜੇ, ਇਹ ਇਹਦਾ ਨਾਮ ਮੁੰਡੇ ਦਾ ਆਕਾਸ਼ ਸੀ ਪਹਿਲਾਂ, ਠੀਕ ਹੈ। ਆਕਾਸ਼ ਤੋਂ ਇਹ ਮਹੰਤ ਬਣਿਆ ਵਾ, ਠੀਕ ਹੈ। ਮਹੰਤ ਤੋਂ ਅੱਜ ਸਾਡੇ ਘਰ ਕੱਲ੍ਹ ਮਹੱਲੇ ਦੇ ਵਿੱਚ ਡੈਥ ਹੋਈ ਸੀ ਕਿਸੇ ਦੀ, ਉਹ ਜਨਾਨੀ ਅਫਸੋਸ ਕਰਨ ਲਈ ਆਈਆਂ। ਇਹਨੇ ਸ਼ਾਰਟ ਕੱਪੜੇ ਪਾਏ ਹੋਏ ਸੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਚੱਜ ਦੇ ਕੱਪੜੇ ਪਾ। ਇਹ ਚੱਜ ਦੇ ਕੱਪ- ਇਹਨੇ ਇਦਾਂ ਕਰਨ ਦੀ ਬਜਾਏ ਇਹਨੇ ਨੰਗਾ ਹੋ ਗਿਆ ਸਾਰਿਆਂ ਦੇ ਸਾਹਮਣੇ, ਠੀਕ ਹੈ। ਇਹ ਮੇਰੇ ਘਰ ਵਾਲਾ ਇਹ ਕੋਲ ਖੜੇ ਆ। ਅੱਧੀ ਅੱਧੀ ਰਾਤਾਂ ਨੂੰ ਆਉਂਦੀਆਂ ਕੁੜੀਆਂ ਵੀ ਆਉਂਦੀਆਂ, ਸਾਰੇ ਜਣੇ ਆਉਂ- ਇਹ ਇਹ ਡਿਸਟਰਬ ਹੁੰਦੇ ਆ ਅਸੀਂ, ਹਨਾ। ਰੱਬ ਨਾ ਕਰੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਸਾਰੀਆਂ ਧੀਆਂ ਭੈਣਾਂ ਸਾਂਝੀਆਂ ਨੇ ਸਾਡੇ। ਸਾਡੇ ਕੋਠੇ ਤੇ ਨੂੰਹ ਰਹਿੰਦੀ ਹੈ, ਇਹ ਨੰਗੇ ਹੋ ਹੋ ਕੇ ਵੀਡੀਓ ਬਣਾਉਂਦੇ ਨੇ, ਠੀਕ ਹੈ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਹੈਗੇ, ਅਸੀਂ ਹਰ ਇੱਕ ਮਹੰਤ ਦਾ ਉਹ ਕਰਦੇ ਆ, ਸਤਿਕਾਰ ਕਰਦੇ ਆ, ਹਾਂਜੀ। ਤੇ ਇਹ ਸਾਰੇ ਮਹੰਤਾਂ ਨੂੰ ਮਤਲਬ ਖਰਾ ਉਹ ਕਰਨ ਲੱਗਾ ਹੋਇਆ ਵਾ।
ਪ੍ਰਸ਼ਾਸਨ ਤੋਂ ਕੀ
ਅਸੀਂ ਤਾਂ ਮਹੰਤਾਂ ਨੂੰ ਆਸ਼ੀਰਵਾਦ ਲੈਂਦੇ ਆ ਉਹਨਾਂ ਦੇ ਹੱਥ ਜੋੜ ਕੇ। ਇਹ ਕਹਿੰਦਾ ਜੀ ਮੈਂ ਮਹੰਤ ਵਾਂ, ਤੁਸੀਂ ਆਪ ਦੱਸੋ, ਇਹ ਰੀਜਨਲ ਮਹੰਤ ਹੈਗਾ ਵਾ, ਬੰਦੇ ਤੋਂ ਇਹ ਬਣਿਆ ਵਾ ਇੱਦਾਂ ਕਰਕੇ। ਆ ਤੁਸੀਂ ਪੋਸਟਰ ਦੇਖ ਲਓ, ਇਹ ਮਹੰਤਾਂ ਦਾ ਰਿਕਾਰਡ ਵੀ ਖਰਾਬ ਕਰਨ ਲੱਗਾ ਹੋਇਆ ਵਾ। ਅਸੀਂ ਮਹੰਤਾਂ ਦੀ ਬਹੁਤ ਇੱਜ਼ਤ ਕਰਦੇ ਆ, ਆਉਂਦੇ ਆ ਘਰ ਸਾਰੇ, ਐਦਾਂ ਦੀ ਗੱਲ ਨਹੀਂ ਹੈਗੀ, ਪਰ ਆ ਇਹਨੇ ਬਹੁਤ ਗਲਤ ਕੀਤਾ ਵਾ, ਬਹੁਤ ਜ਼ਿਆਦਾ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਜਾਂ ਤਾਂ ਇਹਨੂੰ ਇੱਥੋਂ ਮਹੱਲੇ ਚੋਂ ਕੱਢ ਦਿੱਤਾ ਜਾਵੇ, ਕਿਉਂਕਿ ਸਰ ਤੁਹਾਨੂੰ ਦੱਸਿਆ ਵਾ ਰਾਤ ਨੂੰ ਆਉਂਦੇ ਆ ਨਾ, ਜਦ ਇਹਦੀ ਕੁੜੀਆਂ ਵੀ ਰਾਤ ਨੂੰ ਆਉਂਦੀਆਂ ਨੇ, ਆਪਾਂ ਸਹੀ ਗੱਲ ਕਰਾਂਗੇ, ਠੀਕ ਹੈ।
ਪੁਲਿਸ ਤੋਂ ਕੀ ਮੰਗ ਕਰਦੇ?
ਤੇ ਜਿਸ ਕਰਕੇ ਸਾਰੇ ਅਸੀਂ ਸਾਰੇ ਪਰੇਸ਼ਾਨ ਆ, ਅਸੀਂ ਬਿਲਕੁਲ ਘਰ ਦੇ ਸਾਹਮਣੇ ਅਸੀਂ ਜ਼ਿਆਦਾ ਪਰੇਸ਼ਾਨ ਆ। ਤੇ ਬਾਕੀ ਧੀਆਂ ਭੈਣਾਂ ਤੇ ਤੁਹਾਨੂੰ ਪਤਾ ਬੱਚਿਆਂ ਤੇ ਅਸਰ ਕੀ ਪੈਂਦਾ ਵਾ, ਠੀਕ ਹੈ। ਕੱਲ੍ਹ ਨੂੰ ਸਾਰੇ ਉਹ ਇਹ ਨਹੀਂ ਜਾਂ ਤਾਂ ਘਰੇ ਮਹੱਲੇ 'ਚ ਬਾਹਰ ਨਿਕਲੇ ਜਾਣ ਜਾਂ ਇਹਨਾਂ ਨੂੰ ਕਹੋ ਆਪਣੇ ਕਾਇਦੇ ਕਾਨੂੰਨ 'ਚ ਰਹਿਣ ਆਪਣੇ। ਆ ਸਾਡੀ ਇਹੀ ਮੰਗ ਹੈਗੀ ਆ। ਜਿੱਦਾਂ ਜਾਂ ਫਿਰ ਨਹੀਂ ਇੱਦਾਂ ਹੋਊਗਾ, ਫਿਰ ਜਿੱਦਾਂ ਇਹ ਅੱਜ ਮਹੱਲੇ 'ਚ ਸਾਹਮਣੇ ਨੰਗਾ ਹੋਇਆ ਵਾ, ਫਿਰ ਇਹਨੂੰ ਜਨਾਨੀਆਂ ਨੰਗਾ ਕਰਨਗੀਆਂ। ਨਾਲ ਆਪਾਂ ਮਹੰਤਾਂ ਦਾ ਨਾਲ ਲੈ ਕੇ ਉਹਨਾਂ ਨੂੰ ਉਹਨਾਂ ਨੂੰ ਕਹਾਂਗੇ ਵੀ ਦੇਖੋ ਆਹ ਕੀ ਕਰ ਰਿਹਾ ਵਾ, ਤੇ ਤੁਸੀਂ ਜਾਂ ਤੁਸੀਂ ਨਿਬੇੜੋ ਇਹਨੂੰ ਜਾਂ ਫਿਰ ਅਸੀਂ ਦੇਖਾਂਗੇ, ਠੀਕ ਹੈ।
Thank you.
ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਇਕੱਠੇ ਹੋ ਕੇ ਸਰਬਸਹਿਮਤੀ ਨਾਲ ਇਸ ਲੜਕੇ ਤੋਂ ਲੜਕੀ ਬਣੇ ਮਹੰਤ ਨੂੰ ਬਾਹਰ ਕੱਢਣ ਲਈ ਸਿਗਨੇਚਰ ਵੀ ਕੀਤੇ ਹੋਏ ਨੇ ਤੇ ਹੁਣ ਦੇਖਣਾ ਹੋਵੇ ਕਿ ਪੁਲਿਸ ਦੇ ਇਸ ਤੇ ਕੀ ਐਕਸ਼ਨ ਲੈਂਦੀ ਹੈ ਤੇ ਕਿ ਇਸ ਹਰਕਤ ਤੋਂ ਬਾਅਦ ਮੁਹੱਲੇ ਵਾਲੇ ਇਸ ਮਹੰਤ ਨੂੰ ਬਾਹਰ ਕੱਢਣਗੇ ਜਾਂ ਨਹੀਂ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।